ਸਾਥੀਓ, ਕਿਹਾ ਜਾਂਦਾ ਹੈ ਡਿਊਟੀ is beauty, ਤੇ ਜੇਕਰ ਕੋਈ ਆਪਣੀ ਡਿਊਟੀ ਨੂੰ ਪੂਰੇ ਜਜ਼ਬਾਤਾਂ ਨਾਲ, ਪੂਰੇ ਜਜ਼ਬੇ ਨਾਲ ਕਰੇ ਤਾਂ ਜਿਹੜਾ ਰਿਜ਼ਲਟ ਹੈ ਉਹ ਬਿਲਕੁਲ ਸਾਰਥਕ ਆਉਂਦਾ ਹੈ, ਬਿਲਕੁਲ ਐਕੂਰੇਟ ਆਉਂਦਾ ਹੈ। ਅਸੀਂ ਤੁਹਾਡੇ ਅੱਗੇ ਖਬਰ ਪੇਸ਼ ਕੀਤੀ ਸੀਗੀ ਕੱਲ ਕਿ ਚਰਾਨ ਪਿੰਡ ਵਿੱਚ ਬੜੀ ਹੀ ਦਰਦਨਾਕ ਤਰੀਕੇ ਨਾਲ ਇੱਕ ਔਰਤ ਦਾ ਕਤਲ ਕੀਤਾ ਜਾਂਦਾ ਹੈ। 55 ਕੁ ਸਾਲ ਉਹਨਾਂ ਦੀ ਉਮਰ ਸੀ, ਨਾਮ ਆਸ਼ਾ ਰਾਣੀ ਸੀ ਔਰ ਦੱਸਿਆ ਜਾ ਰਿਹਾ ਸੀ ਕਿ ਪਿੰਡ ਦਾ ਹੀ ਇੱਕ ਵਿਅਕਤੀ ਜੋ ਕਿ ਨਸ਼ੇ ਕਰਨ ਦਾ ਆਦੀ ਹੈ, ਮੱਖਣ ਰਾਮ, ਉਹਦੇ ਘਰ ਅੰਦਰ ਚਲੇ ਜਾਂਦਾ ਹੈ ਔਰ ਉਸ ਦਾ ਕਤਲ ਕਰ ਦਿੰਦਾ ਤੇ ਸੋਨੇ ਦੀ ਬਾਲੀ ਜਿਹੜੀ ਹੈ ਲੁੱਟ ਕੇ ਲੈ ਜਾਂਦਾ। ਫਰੋਲਾ ਫਰਾਲੀ ਦੀ ਨੀਤ ਨਾਲ, ਲੁੱਟ ਦੀ ਨੀਤ ਨਾਲ ਘਰ ਦੇ ਅੰਦਰ ਦਾਖਲ ਹੁੰਦਾ ਹੈ। ਜਿਹੜੀ ਆਸ਼ਾ ਰਾਣੀ ਉਹ ਸੁੱਤੀ ਪਈ ਹੁੰਦੀ ਹੈ ਤੇ ਜਾਗ ਜਾਂਦੀ ਹੈ ਔਰ ਫਿਰ ਆਪਸ ਵਿੱਚ ਇੱਕ ਝੜਪ ਵੀ ਹੁੰਦੀ ਹੈ, ਕਿਉਂਕਿ ਆਸ਼ਾ ਰਾਣੀ ਮੱਖਣ ਰਾਮ ਨੂੰ ਪਛਾਣ ਲੈਂਦੀ ਹੈ। ਮੁਜ਼ਾਹਮਤ ਹੁੰਦੀ ਹੈ ਜਿਸ ਦੇ ਵਿੱਚ ਆਸ਼ਾ ਰਾਣੀ ਮੱਖਣ ਰਾਮ ਦੇ ਦੰਦੀ ਵੀ ਵੱਢਦੀ ਹੈ, ਪਰ ਜਿਹੜਾ ਮੱਖਣ ਰਾਮ ਹੈ ਉਹ ਕਿਹਾ ਜਾ ਰਿਹਾ, ਪਿੰਡ ਵਾਸੀਆਂ ਵੱਲੋਂ ਦੱਸਿਆ ਜਾ ਰਿਹਾ ਸੀਗਾ ਕਿ ਨਸ਼ੇ ਵਿੱਚ ਅੰਨਾ ਹੋਇਆ ਸੀਗਾ। ਉਹ ਆਸ਼ਾ ਰਾਣੀ ਦੇ ਮੂੰਹ ਵਿੱਚ ਕੱਪੜਾ ਵੀ ਪਾ ਦਿੰਦਾ, ਉਸ ਦਾ ਗਲਾ ਵੀ ਘੁੱਟਦਾ, ਉਸ ਦੇ ਉੱਪਰ ਵੀ ਬੈਠਦਾ, ਤਸੀਹੇ ਦਿੰਦਾ ਤੇ ਉਸ ਦਾ ਕਤਲ ਕਰ ਦਿੰਦਾ। ਤੇ
ਪ੍ਰਵੇਸ਼ ਰਾਤ ਨੂੰ ਕਰਕੇ ਲੁੱਟ ਖੋਹ ਦੀ ਨੀਅਤ ਨਾਲ ਇੱਕ ਘਰ 'ਚ ਵਿਅਕਤੀ ਪ੍ਰਵੇਸ਼ ਹੋਇਆ, ਜਿਹਦੇ ਨਾਲ ਉਹਨੇ ਦੇਖ ਲਿਆ, ਮਜ਼ਾਮਤ ਹੋਈ। ਮਜ਼ਾਮਤ ਹੋਣ ਤੋਂ ਬਾਅਦ ਉਸ ਵਿਅਕਤੀ ਨੇ ਉਹਦੇ ਜਦੋਂ ਮਜ਼ਾਮਤ ਕਰ ਰਿਹਾ ਸੀ, ਲੇਡੀ ਨੇ ਉਹਦੇ ਹੱਥ ਤੇ ਦੰਦੀ ਵੱਢ ਦਿੱਤੀ ਔਰ ਇਸ ਦੌਰਾਨ ਇਹ ਜਿਹੜਾ ਸੀਗਾ ਉਹਨੇ ਚੁੰਨੀ ਉਹਦੀ ਜਿਹੜੀ ਗਲ 'ਚ ਸੀ ਪਾਈ ਹੋਈ, ਉਹਦੇ ਨਾਲ ਘੁੱਟ ਕੇ ਉਹਦੇ ਹੀ ਵਿਹੜੇ ਦੇ ਵਿੱਚ ਉਹਦੀ ਹੱਤਿਆ ਕਰ ਦਿੱਤੀ ਸੀ ਤੇ ਜਾਂਦਾ ਹੋਇਆ।